ਓਕੇ ਬਾਏ ਹੋਣ ਲੱਗਿਆ ਮੈਂ ਸੌਣ, ਓਕੇ ਬਾਏ ਹੋਣ ਲੱਗਿਆ ਮੈਂ ਸੌਣ।
ਫਿਰ ਤੈਨੂੰ ਪਤਾ ਲੱਗਣਾ ਨੀ ਜਦੋਂ ਚਾਰ ਦਿਨ, ਚਾਰ ਦਿਨ, ਚਾਰ ਦਿਨ।
ਭੈਣ ਦਿਆ ਯਾਰਾ, ਪਛਤਾਏਂਗਾ। ਉਹ ਤੈਨੂੰ ਇਹ ਕਹਿ ਰਹੀ ਹੈ, ਜਦੋਂ ਚਾਰ ਦਿਨ, ਚਾਰ ਦਿਨ ਦਿੱਤਾ ਨਾ ਮੈਂ ਪਾਉਣ, ਫੇਰ ਤੈਨੂੰ ਪਤਾ ਲੱਗਣਾ।
ਚੱਲਦੀ ਜਵਾਨੀ ਭਾ ਭੰਗਦੇ, ਮੇਰੇ ਚੰਗੇ ਸੋਹਣਿਆ ਵੇ ਪਾਣੀ ਵੀ ਨਾ ਮੰਗਦੇ। ਓ ਮਿਲੇ ਕਿਸੇ ਵੈਦ ਕੋਲੋਂ ਨਾ ਦਵਾਈ, ਵੇ ਮਾਰ ਮਾਰ ਗੇੜੇ ਜੁੱਤੀ ਘਸ ਜੂਗੀ ਤੇਰੀ ਜੱਟੀ।
ਕੀ ਕਿਹਾ? ਜੱਟੀ ਜਾਣੀ ਨਹੀਂ ਕਿਸ ਤੋਂ ਫਸਾਈ? ਨਾਲੇ ਮੈਂ ਤਾਂ ਸੁਣਿਆ ਕਹਿੰਦੇ ਜੱਟੀ ਵਿਆਹ ਤੋਂ ਪਹਿਲਾਂ ਸਿਰਫ ਲੋਲੀਪੌਪ ਚੁੰਘਦੀ, ਕਦੇ ਨਹੀਂ ਕਰਾਉਂਦੀ ਚਦਾਈ।
ਵੇ ਰਹਿੰਦਾ ਦਿਲ ਡਰਦਾ ਮੇਰਾ, ਜਗ੍ਹਾ ਜਗ੍ਹਾ ਚੱਲਦਾ ਜਵੈਰੇ ਤੇਰਾ। ਤੇਰੀ ਪਾਰੇ ਵਾਲੀ ਲਾਲ ਸੂਈ ਟੱਕ ਤੇ, ਪਾਰੇ ਵਾਲੀ ਲਾਲ ਸੂਈ ਟੱਕ ਤੇ ਵੇ ਟਾਪ ਗੇਅਰ ਪਾਈ ਰੱਖਦਾ। ਜਾਣ ਨਾਰ ਦੀ ਸੂਲੀ ਵੇ ਉੱਤੇ ਟੰਗਦਾ, ਜੋ ਡੱਬ ਨਾਲ ਲਾਈ ਰੱਖਦਾ।
ਅੱਛਾ, ਪਾਰੇ ਵਾਲੀ ਲਾਲ ਸੂਈ ਤਾਂ ਮੁੰਡੇ ਦੀ ਸੱਚੀਓ ਟਾਪ ਤੇ ਰਹਿੰਦੀ ਹੈ, ਹਨਾ? ਉਹ ਸਭ ਨੇ ਗੁੱਸਾ ਮੁੰਡੇ ਦਾ ਦੇਖਿਆ ਹੋਇਆ ਹੀ ਹੈ, ਕਿਉਂਕਿ ਗੱਭਰੂ 'ਚ ਗੱਲਬਾਤ ਤੇ ਪੂਰੀ ਹੈ ਨਾ। ਤੇ ਨੰਬਰ ਦੂਜੀ ਗੱਲ, ਜਿਹੜਾ ਡੱਬ ਨਾਲ ਲਾਈ ਫਿਰਦਾ ਸੀ ਨਾ, ਉਹ ਕੁਝ ਹੋਰ ਹੀ ਲਾਈ ਫਿਰਦਾ ਸੀ, ਉੱਪਰ ਲਾਸਟਿਕ 'ਚ ਫਸਾਈ ਫਿਰਦਾ ਸੀ ਡੱਬ ਨਾਲ ਜਿਹੜਾ ਲਾਇਆ ਹੋਇਆ ਸੀ ਉਹਨੇ, ਹਨਾ? ਤੇ ਟਾਪ ਗੇਅਰ ਤਾਂ ਤੇਰਾ ਐਵੇਂ ਦਾ ਪਾਉਂਦਾ ਨਾ, ਤੇਰੀ ਵਿਸਲ ਬੰਦ ਕਰ ਦਿੰਦਾ, ਜਿਹੜੇ ਹਿਸਾਬ ਨਾਲ ਇਹ ਕੁੱਲੜ ਪੀਜ਼ੇ ਵਾਲਾ ਹਾਫਸੀ ਬਣੀ ਫਿਰਦਾ।
ਨਖਰਾ ਤਾਂ ਕਿੰਨਿਆਂ ਦਿਲਾਂ ਨੂੰ ਚਾੜਦਾ, ਤੇਰੀਆਂ ਘਿਓ ਦੇ ਵਿੱਚ ਪੰਜੇ ਉਂਗਲਾਂ, ਬਣਿਆ ਤੂੰ ਜਦੋਂ ਤੱਕ ਰਸ਼ ਨਾਰ ਦਾ। ਹਾਂ, ਡਾਂਗ ਵਿੱਚ ਰੱਖਦਾ ਤੂੰ ਕੋਕੇ ਜੜ ਕੇ, ਜੱਟੀ ਨੇ ਪਾਇਆ ਕੋਕਾ ਨੱਕ 'ਚ ਜੱਟਾ।
ਲੈ, ਕੋਕਾ ਨੱਕ 'ਚ ਜੱਟਾ ਹੈ, ਗੁੱਸਾ ਤਾਂ ਨਹੀਂ ਕਰੇਂਗੀ ਜੇ ਪਿੱਛੇ ਤੇਰੇ ਧੱਕਦਾ ਟੱਟਾ? ਤੇਰੇ ਵਰਗੀ ਹੁੰਦੀ ਹੈ, ਜੇ ਕੋਈ ਪੁੱਛਦਾ ਨਾ ਵੀ ਤੇਰਾ ਨਾਂ ਕੀ ਹੈ, ਪ੍ਰੀਤ ਜੱਟੀ। ਜੇ ਅਗਲਾ ਕਹਿੰਦਾ ਪਿੱਛੇ ਕੀ ਲੱਗਦਾ, ਕਹੂੰਗੀ ਸਰੋਂ ਦਾ ਤੇਲ। ਵੀ ਭੈਣ ਦੇ ਯਾਰ ਦੀ, ਅਗਲੇ ਨੇ ਤੇਰਾ ਗੋਤ ਪੁੱਛਿਆ ਏ, ਚੋਦੀ ਬਦਮਾਸ਼ੀ।
भाईजान, कुछ ज्यादा नहीं हो गया ये?
ਨਾ ਡਾਰਲਿੰਗ, ਆਹ ਝੂਠ ਨਾ ਬੋਲ ਬੈਂਡ ਵਾਲਾ। ਬੈਂਡ ਤਾਂ ਤੈਨੂੰ ਪਹਿਲੇ ਦਿਨ ਅਗਲੇ ਨੇ ਕਰੇ ਲਿਆ ਹੋਣਾ ਏ, ਉਹ ਵੀ ਆਪਣੇ ਹਿਸਾਬ ਨਾਲ ਕਰਿਆ ਹੋਣਾ ਵੀ ਥੋੜ੍ਹਾ ਜਿਹਾ ਗੋਡਾ ਇੱਧਰ ਨੂੰ ਰੱਖੀਂ, ਮੈਂ ਬੈੱਡ ਤੋਂ ਥੱਲੇ ਖੜਦਾ। ਬੈਂਡ ਸਮਝ ਰਹੇ? ਡੌਗੀ ਸਟਾਈਲ ਸਾਲੇ ਠਰਕੀ, ਉਹ ਘੋੜੀ ਬਣਾਇਆ ਹੋ ਅਗਲੇ ਨੇ, ਠੀਕ ਹੈ। ਇਹ ਕਹਿੰਦੀ ਮੈਂ ਬੈਂਡ ਕਿਵੇਂ ਹੋ ਜਾਊਂ ਆਪਣੇ ਹਿਸਾਬ ਨਾਲ। ਅਗਲੇ ਨੇ ਕਰ ਲਈ ਆਪਣੇ ਹਿਸਾਬ ਨਾਲ।
ਖਰਚਾ ਨੀ ਤੇਰੇ ਟੌਰੀ ਜੱਟ ਦਾ, ਵੱਡੇ ਵੱਡੇ ਬਿੱਲੋ ਸ਼ਾਹੂਕਾਰ ਡਰਦੇ। ਪਤਾ ਨੀ ਕੈਸੀ ਮਿਹਰ ਆ ਬਾਬੇ ਦੀ ਸਿਰ ਤੇ, ਜੇਬ ਖਾਲੀ ਹੋਣ ਤੋਂ ਪਹਿਲਾਂ ਹੀ ਭਰਦੇ। ਨੀ ਦੇਖ ਕੈਸੀ ਮਿਹਰ ਆ ਬਾਬੇ ਦੀ ਸਿਰ ਤੇ, ਜੇਬ ਖਾਲੀ ਹੋਣ ਤੋਂ ਪਹਿਲਾਂ ਹੀ ਭਰਦੇ।
ਲੈ ਦੱਸ, ਹੈ ਭੈਣ ਦਾ ਯਾਰ ਸਾਲਾ ਖੰਡੂ ਜਿਹਾ। ਪਹਿਲਾਂ ਭੈਣ ਚੋ ਡੁਪਲੀਕੇਟ ਮੁੱਛਾਂ ਲੱਗਦੀਆਂ ਸੀ, ਹੁਣ ਮੁੱਛਾਂ ਉਹਨਾਂ ਨੇ ਪਰਮਾਨੈਂਟਲੀ ਲਾਉਣੀਆਂ ਸਟਾਰਟ ਕਰਤੀਆਂ। ਇੱਕ ਕੰਪੀਟੀਸ਼ਨ ਹੋਰ ਆ ਗਿਆ ਭੈਣ ਚੋਦ ਦਾ ਹੁਣ ਨਕਲੀ ਮੁੱਛਾਂ ਵਾਲੀ ਦਾ। ਵੀ ਭੈਣ ਦਾ ਦੀਨਾ ਸਾਲਾ ਦੇਖ ਮੂੰਹ ਮਾ ਕਿਵੇਂ ਰੂਈ ਪਾਈ ਪਿਆ, ਜਿਕਣਾ ਭੈਣ ਚੋਦ ਨੂੰ ਦਾ ਸੰਸਕਾਰ ਹੋਣ ਲੱਗਿਆ ਹੁੰਦਾ। ਪਾ ਕੇ ਘੀ, ਮੈਂ ਕਹਿੰਦਾ ਕੰਮ ਨਿਬੇੜੋ ਸਾਲੇ ਦਾ, ਖੰਡੂ ਜਿਹਾ ਸਾਲਾ।
ਬਾਪੂ ਨੂੰ ਵੀ ਚੱਲ ਗਈ ਹੋਣੀ ਵੀਡੀਓ ਤੇ।
ਆਹੋ, ਉਹ ਤੇ ਹੁਣ ਮਾਮਲਾ ਠੰਡਾ ਪੈ ਗਿਆ, ਹੁਣ ਨਹੀਂ ਕੋਈ ਗੱਲ।
ਠੰਡਾ ਕਾਹਤੋਂ?
ਹਾਂ। ਮੈਂ ਜਾਵਾਂ ਹੁਣ।
ਉਹ ਖਾਣਾ ਕੁਝ?
ਉਹ ਨਹੀਂ ਬਸ ਯਾਰ, ਮੁੜ ਕੇ ਘਰਦਿਆਂ ਕਹਿਣਾ ਕਿੱਥੇ ਰੁਕ ਗਿਆ।
ਉਹ ਕਿਹਾ ਫੋਟੋ ਖਿਚਾਉਣ ਲੱਗ ਪਏ ਰਾਹ 'ਚ।
ਫੋਟੋ ਨਹੀਂ ਨਾ ਉਹ ਮੁੜ
ਨਾ ਨਾ ਵੀਰੇ, ਇਹ ਨਹੀਂ ਕੁਝ ਵੀ ਖਾਂਦਾ ਹੈਗਾ, ਇਹ ਸਿਰਫ ਲਫੜੇ ਹੀ ਖਾਂਦਾ, ਲਫੜਿਆਂ ਨਾਲ ਢਿੱਡ ਭਰ ਜਾਂਦਾ ਇਹਦਾ। ਨਾਲੇ ਫੋਟੋ ਨੂੰ ਬੜਾ ਕਿਤੇ ਭੈਣ ਚੋਦ ਇਹ ਕੇਜਰੀਵਾਲ ਦਾ ਸਾਢੂ ਹੈ ਨਾ, ਭੈਣ ਚੋ ਵੀਰੇ ਫੋਟੋ ਖਿਚਾਉਣ ਲੱਗ ਗਿਆ ਸੀ। ਆਪਣੇ ਲੋਕ ਬੜੇ ਭੈਣ ਚੋਦ ਹੁੰਦੇ, ਮਾੜੀ ਜਿਹੀ ਗੱਲ ਲੱਭ ਜਾਵੇ, ਗਾਂਹ ਨੂੰ ਉਂਗਲੀ ਅਗਲੇ ਦੀ ਕਰੀ ਜਾਂਦੇ, ਕਰੀ ਜਾਂਦੇ, ਉਂਗਲੀ ਵੀ ਨਾਲੇ ਸੁੱਕੀ ਨਹੀਂ ਦਿੰਦੇ ਹੈਗੇ। ਸਰ੍ਹੋਂ ਦੇ ਤੇਲ ਮਾ ਡੁਬੋ ਕੇ ਰੱਖੀ ਹੋਈ ਹੁੰਦੀ ਵੀ ਜਦੋਂ ਕਿਤੇ ਮਿਲ ਗਿਆ ਉਦੋਂ ਹੀ ਦੇ ਦੇਣੀ ਹੈ।
ਉਹ ਨਹੀਂ, ਹੁਣ ਨਹੀਂ ਹੁੰਦੀ, ਹੁਣ ਮੈਂ ਮੁਕਾ ਤੀ, ਉਹ ਨਾਲੇ ਚੰਡੀਗੜ੍ਹ ਚਲ ਗਈ ਹੁਣ।
ਤੇ ਗੱਲ ਕੀ ਹੋਈ, ਕਾਹਤੋਂ ਸੀ?
ਗੱਲ ਕੋਈ ਨਹੀਂ ਹੋਈ ਤੇ ਗੱਲ ਇਹੋ ਹੀ ਨਹੀਂ, ਹਾਈਲਾਈਟ ਤੇ ਵਜ੍ਹਾ ਤੋਂ ਹੋਇਆ।
ਤੂੰ ਚੈਟ ਚੂਟ ਕਰਦਾ ਸੀ? ਆਹੋ, ਉਹਦੇ ਨਾਲ ਹਾਈਲਾਈਟ ਜਿਹੜੀ ਉਹ ਵੀਡੀਓ ਕਿੱਥੇ ਬਣਾਈ, ਜਿਹੜੀ ਪਹਿਲਾਂ ਵੀਡੀਓ ਬਣਾਈ?
ਉਹ ਬਰਸੀ ਦੀ।
ਹੈਂ?
ਬਰਸੀ ਦੀ।
ਬਰਸੀ ਕਿੱਥੇ?
ਹੈਗੀ ਉੱਥੇ।
ਨਹੀਂ, ਕਿਹੜੀ ਜਗ੍ਹਾ?
ਉਹ ਹੈਗੀ ਕਿਤੇ ਹੋਊਗੀ, ਉਹ ਖਡੂਰ ਸਾਹਿਬ ਸੀ।
ਦੱਸ ਦੇ।
ਖਡੂਰ ਸਾਹਿਬ ਹੀ ਸੱਚੀ।
ਹਾਂ।
ਉਦੋਂ ਫੋਟੋ ਹੋਈ ਸੀ। ਚੱਲ ਕੋਈ ਨਹੀਂ, ਆ ਦੇ ਮੇਰੀ ਚਾਬੀ।
ਲਓ ਵੀਰ ਜੀ। ਕੋਈ ਸੇਵਾ?
ਨਹੀਂ ਬਸ।
ਠੰਡਾ ਦਿੱਤਾ।
ਜੇ ਉਹਨੇ ਸੇਵਾ ਤੈਨੂੰ ਦੱਸਤੀ, ਫਿਰ ਤੂੰ ਕਰਨੀ ਨਹੀਂ, ਦੇਖ ਲੈ, ਫਿਰ ਤੂੰ ਮਾਈਂਡ ਕਰ ਜਾਣਾ ਏ। ਗੋਡੇ ਨਾਲ ਬੰਨ੍ਹੀ ਫਿਰਦਾ ਅਗਲਾ। ਠੰਡਾ ਤਾਂ ਉਹਨੇ ਕਰਤਾ, ਹੁਣ ਤੱਤਾ ਕਰੀ ਆਪ ਫਿਰਦਾ ਏ ਉਹ। ਬਾਕੀ ਜੇ ਤੂੰ ਸਾਰ ਸਕਦਾ ਤਾਂ ਅਗਲੇ ਦਾ ਸਾਰ ਦੇ, ਚੰਗੀ ਗੱਲ ਐ।
अपने को क्या है? अपने को सिर्फ पानी निकालना है।
ਆ ਬਾਈ ਸੱਚੀ ਗੱਲ ਐ, ਧਰਮ ਨਾਲ ਦੱਸਿਓ, ਮਾੜਾ ਜਿਹਾ ਹੀ ਫਰਕ ਪਿਆ, 1% ਹੀ ਫਰਕ ਪਿਆ, ਰੂੰ ਪਾ ਕੇ ਪਾਏ ਹੋਏ ਭੈਣ ਚੋ, ਜਿਵੇਂ ਪਹਿਲਾਂ ਵੀ ਇੱਕ ਵੀਡੀਓ ਤੁਹਾਨੂੰ ਦਿਖਾਈ, ਜਿਵੇਂ ਸੰਸਕਾਰ ਹੋਣਾ ਹੁੰਦਾ ਸਾਲਿਆਂ ਦਾ। ਉੱਪਰੋਂ ਭੈਣ ਦੇ ਯਾਰ ਸਾਲਿਆਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਕਿਹੜੇ ਲੱਛਣ ਕਰਦੇ ਫਿਰਦੇ ਹੈ ਦੱਸ। ਭੈਣ ਚੋ ਬੁੱਲ੍ਹ ਐਵੇਂ ਸਾਲਿਆਂ ਦੇ ਬੀੜੀਆਂ ਪੀ ਪੀ ਹੋਏ ਹੋਏ, ਤੇ ਉਹ ਲਾਸਟ ਵੀ ਰਿਜ਼ਲਟ ਕਿਆ ਨਿਕਲਿਆ, ਜਿਵੇਂ ਛੁਟਵਾਇਆ ਹੋਇਆ ਹੁੰਦਾ ਸਾਲਿਆਂ ਦੇ ਬੁੱਲ੍ਹਾਂ ਤੇ, ਗਾਂਡੂ।
पहले ही फैसला कर ले। ये 50 शेड्स ऑफ बकचोदी मुझे समझ में नहीं आ रही है। क्या चाहिए, क्या, किस चीज की जरूरत है तुझे?
ਲੋਕਾਂ ਨੂੰ ਹਸਰੇ ਤੇ ਬਿਠਾ ਲਿਆ ਸੀ, ਐਵੇਂ ਰੰਗ ਖੂਦ ਜੀ ਨੂੰ ਰੱਬ ਹੀ ਬਣਾ ਲਿਆ ਸੀ। ਜੰਮਿਆ ਨਹੀਂ ਕੋਈ ਜਿਹੜਾ ਅੱਖਾਂ ਵਿੱਚ ਝਾਕ ਦੇ, ਅੱਗੇ ਪਿੱਛੇ ਫਿਰਦੇ ਹੋਣੇ ਆ ਜਵਾਕ ਜਿਹੇ। ਮਾਰੇ ਐਵੇਂ ਲੱਲੇ ਭੱਬੇ ਸਾਡੇ ਯਾਰੇ ਗਾਣਾ ਲੱਭੇ, ਮਾਰੇ ਐਵੇਂ ਲੱਲੇ ਭੱਬੇ ਸਾਡੇ ਯਾਰੇ ਗਾਣਾ ਲੱਭੇ। ਹੋਰ ਨੂੰ ਸੜਮੀ ਆਉਂਦੇ ਦਿਸਦਾ ਟਿਸ਼ਨ ਉੱਡ, ਚਿੜੀ ਉੱਡ ਕਾਂ ਉੱਡ, ਤੂੰ ਵੀ ਹੁਣ ਜਾ ਉੱਡ, ਚਿੜੀ ਉੱਡ ਕਾਂ ਉੱਡ, ਤੂੰ ਵੀ ਹੁਣ ਜਾ ਉੱਡ, ਤੂੰ ਵੀ ਹੁਣ ਜਾ ਉੱਡ, ਤੂੰ ਵੀ ਹੁਣ ਜਾ ਉੱਡ, ਚਿੜੀ ਉੱਡ ਕਾਂ ਉੱਡ, ਤੂੰ ਵੀ ਹੁਣ ਜਾ ਉੱਡ, ਤੂੰ ਵੀ ਹੁਣ ਜਾ ਉੱਡ।
ਜ਼ਰੂਰੀ ਨਹੀਂ ਬਾਈ ਵੀ ਕੀੜਾ ਜਾੜ ਵਿੱਚ ਹੀ ਹੁੰਦਾ, ਪਤਾ ਹੀ ਹੈ ਨਾ ਵੀ ਕੀੜਾ ਇੱਕ ਹੋਰ ਜਗ੍ਹਾ ਵੀ ਹੁੰਦਾ। ਇਹਨਾਂ ਦੇ ਬਹੁਤ ਤਕੜਾ ਕੀੜਾ ਏ। ਦੱਸ ਭੈਣ ਚੋਦ ਦੇ ਤਾਂ ਕਿਵੇਂ ਪਿਆ ਲਾਸਟ ਵਿੱਚ ਬਣਾਇਆ ਹੋਇਆ, ਜਿੱਕਣਾ ਭੈਣ ਚੋਦ ਦੀ ਗਾਹਾਂ ਰੈਸਲਿੰਗ ਹੋਣੀ ਹੁੰਦੀ, ਅੰਡਰਟੇਕਰ ਨਾਲ ਕੇਨ ਬਣਾਇਆ ਹੋਇਆ, ਦੱਸ ਹੈ। ਭੈਣ ਚੋ ਚਿੜੀ ਉੱਡ ਰਹੀ, ਚਿੜੀ ਤੇ ਤੇਰੇ ਚਿੱਤੜਾਂ ਵਾੜਨੀ ਪੈਣੀ ਮੈਨੂੰ ਤਾਂ, ਕੀੜੇ ਨਾਲ ਲੜਾਈ ਹੋ ਗਈ ਫਿਰ ਉਹਦੀ ਤੇਰੇ ਚਿੱਤੜਾਂ ਮਾ। ਸਾਲਾ ਫੁੱਦੂ ਮੈਨ।
ਅਜੀਬ ਕਸਮੇ ਮੁੰਡੇ ਨੇ, ਖਰੇ ਕਿਹੜੀ ਬਾਂਦਰੀ ਐਸ ਵੇਲੇ ਟੱਕਰੀ ਇਹਦੇ।
ਉਹ ਜ਼ਰੂਰੀ ਨਹੀਂ ਉਹ ਭੈਣ ਨਹੀਂ ਦਿਆ ਵੀ ਤੇਰੇ ਬੁੱਲ ਤੇ ਮੇਰੇ ਲੁੱਲ ਦਾ ਰੰਗ ਸੇਮ ਹੋਵੇ। ਹੋ ਸਕਦਾ ਏ ਜੇ ਤੂੰ ਆਹ ਕੰਮ ਛੱਡ ਕੇ ਚਾਰ ਚੂਪੇ ਲਾ ਲਿਆ ਕੇ, ਭੈਣ ਦਾ ਯਾਰ ਸਾਲਾ। ਇਹਨਾਂ ਦਾ ਭੈਣ ਚੋਦਾਂ ਦਾ ਕੰਮ ਨਿਬੇੜੋ। ਮੂੰਹ ਵਿੱਚ ਰੂਈ ਪਾਈ ਹੋਈ ਹੈ, ਪਾ ਕੇ ਸਮੱਗਰੀ ਇਹਨਾਂ ਨੂੰ ਦੋ ਦਾਗ ਭੈਣ ਦੇ ਯਾਰਾਂ ਨੂੰ। ਇਹ ਪ੍ਰਜਾਤੀ ਇੱਥੇ ਹੀ ਖਤਮ ਕਰੋ, ਨਹੀਂ ਇਹ ਬਹੁਤ ਅੱਗੇ ਜਾਊਗੀ ਹੋਰਾਂ ਵਾਂਗੂ, ਬਲੌਗਰਾਂ ਵਾਂਗੂ, ਜਿਵੇਂ ਬਲੌਗਰਾਂ ਨੇ ਗੰਦ ਪਾਇਆ ਹੋਇਆ। ਭੈਣ ਦਾ ਯਾਰ ਸਾਲਾ ਕਿਵੇਂ ਪਿਆ ਸਾਲਾ ਚਪੈਂਜੀ ਜਿਹਾ ਸਾਲਾ।
तुम्हें शर्म है कुछ? कुछ शर्म हया है?
ਕੋਈ ਤੇਰੇ ਨਾਲ ਮੋਏ ਪੁਰਾਣਾ, ਤੂੰ ਮੰਨ ਜਾਂ ਨਾ ਮੰਨ ਹੀਰੀਏ।
ਉਹ ਬਾਕੀ ਗੱਲਾਂ ਦੀ ਬੁੰਡ ਮਾਰੋ, ਪਹਿਲਾਂ ਤੁਸੀਂ ਹੀਰ ਦੀਆਂ ਜਾ ਕੇ ਮੁੱਛਾਂ ਮਨਾ ਕੇ ਆਓ। ਚੋਦੇ ਸਾਲੇ, ਮੁੱਛਾਂ ਵਾਲੀ ਹੀਰ ਮੈਂ ਤਾਂ ਭੈਣ ਦੇ ਨਹੀਂ ਦੀ ਉਹ ਪਹਿਲੀ ਵਾਰੀ ਦੇਖੀ ਏ।
मुझे तुम्हारा मुंह बिल्कुल नहीं पसंद आया आज तू।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਸੱਟ ਕਿਤੇ ਗੁੱਝੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਕਦੇ ਉੱਤੇ ਬੈਠਾ ਹੋਵਾਂ ਓਏ ਘੁੰਮਣਾ ਬਾਜ਼ਾਰ ਹੋਵੇ।
ਆ ਵੀ ਤੇਰੀ ਸੁਣ ਲਈ ਰੱਬ ਨੇ, ਛੇਤੀ ਉਹ ਸੁਣ ਲਈ, ਕਰਾਂਗੇ ਤੇਰੀ ਆ ਵੀ ਵਿਸ਼ ਪੂਰੀ। ਤੂੰ ਆਈ ਤਾਂ ਸਹੀ ਪਿੰਡਾਂ ਵਿੱਚ, ਤੇਰੇ ਦਵਾਂਗੇ ਭੈਣ ਦਿਆ ਲੌੜਿਆ ਗਾਂਡੂਆ। ਹੋਰ ਕਿਤੇ ਗਾਣਾ ਸੁਣਦਾ ਦਗੜ ਦੱਲਿਆ ਭੋਸੜੀ ਦਾ ਸਾਲਾ। ਭੈਣ ਦਿਆ ਲੌੜਿਆ, ਤੇਰੀ ਗਾਂਡ ਮੈਂ ਜਾਂ ਸੂਬਾ ਤਾਰੂੰਗਾ ਨਾ, ਰੱਖੂੰਗਾ ਸਾਰੀ ਉਮਰ ਯਾਦ ਤੂੰ। ਦੱਲਾ ਭੈਣ ਦੇ ਲੰਨਾਂ ਨੇ ਗੰਦ ਪਾਇਆ ਸਾਲੇ ਕੁੱਤਿਆਂ ਨੇ।
ਓਏ ਇਹਨੂੰ ਸਲੋ ਮੋਸ਼ਨ 'ਚ ਦੇਖਣ ਦੀ ਲੋੜ ਨਹੀਂ, ਇਹ ਤਾਂ ਐਵੇਂ ਹੀ ਐ ਝੁਰਲੂ।
ਆਲੇ ਜੱਟ ਪਾਸਪੋਰਟ ਪਾੜ ਦੇ ਟਿਕਟ।
ਘੰਟਾ ਹੋ ਗਿਆ ਕਾਪੀ ਲੱਭਦੇ ਨੂੰ, ਅਸੀਂ ਗੈਸ ਭਰਾਉਣ ਤੋਂ ਖੜੇ ਆ। ਆਹ ਬਣਿਆ ਪਾਸਪੋਰਟ।
ਜਦੋਂ ਸਾਡੀ ਕੋਈ ਵੀਡੀਓ ਆਏ, ਨਾਲ ਦੇ ਨਾਲ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ।